ਸਰੋਜ ਬੁੜਬੁੜਾਉਂਦੀ ਹੋਈ ਆਪਣੇ ਕਮਰੇ ਵਿੱਚ ਗਈ ਅਤੇ ਕੱਪੜੇ ਬਦਲ ਕੇ ਮੂੰਹ ਫੁਲਾ ਕੇ ਆਪਣੇ ਬਿਸਤਰੇ ਤੇ ਬੈਠ ਗਈ। ਬਾਹਰੋਂ ਉਸਦੇ ਪਤੀ ਪ੍ਰਕਾਸ਼ ਨੇ ਆਵਾਜ਼ ਲਗਾਉਂਦੇ ਹੋਏ ਕਿਹਾ, "ਸਰੋਜ, ਮੰਮੀ ਲਈ ਥੋੜ੍ਹਾ ਜਿਹਾ ਕਾੜ੍ਹਾ ਬਣਾ ਦਿਓ, ਉਨ੍ਹਾਂ ਦੇ ਸਿਰ ਵਿੱਚ ਦਰਦ ਹੋ ਰਿਹਾ ਹੈ।" ਸਰੋਜ ਚਿੜਦੀ ਹੋਈ ਰਸੋਈ ਵਿੱਚ ਗਈ। ਅਦਰਕ ਅਤੇ ਕਾਲੀ ਮਿਰਚ ਕੁੱਟਦੇ ਹੋਏ ਉਨ੍ਹਾਂ ਤੇ ਹੀ ਆਪਣਾ ਗੁੱਸਾ ਕੱਢਣ ਲੱਗੀ। ਉੱਧਰ ਪ੍ਰਕਾਸ਼ ਮਾਂ ਦੇ ਕਮਰੇ ਵਿੱਚ ਬੈਠਾ ਸੀ। ਉਹ ਉਨ੍ਹਾਂ ਦੇ ਸਿਰ ਤੇ ਤੇਲ ਲਾ ਰਿਹਾ ਸੀ। ਜਦੋਂ ਸਰੋਜ ਕਾੜ੍ਹਾ ਬਣਾ ਕੇ ਸੱਸ ਦੇ ਕਮਰੇ ਵਿੱਚ ਪਹੁੰਚੀ ਤਾਂ ਉਸਦੀ ਸੱਸ ਹੌਲੇ ਜਿਹੇ ਮੁਸਕਰਾਉਂਦੇ ਹੋਏ ਬੋਲੀ, "ਬਹੂ, ਤੂੰ ਮੇਰਾ ਕਿੰਨਾ ਖ਼ਿਆਲ ਰੱਖਦੀ ਹੈਂ।" ਉਨ੍ਹਾਂ ਦੀ ਮੁਸਕਰਾਹਟ ਵਿੱਚ ਸਰੋਜ ਨੂੰ ਇੱਕ ਤਾਅਨਾ ਜਿਹਾ ਦਿਖਿਆ। ਉਹ ਕਹਿਣਾ ਚਾਹੁੰਦੀ ਸੀ, "ਦੇਖਿਆ, ਮੈਂ ਤੁਹਾਡਾ ਪ੍ਰੋਗਰਾਮ ਚੌਪਟ ਕਰ ਦਿੱਤਾ।" ਸਰੋਜ ਦੇ ਤਨ-ਮਨ ਵਿੱਚ ਅੱਗ ਲੱਗ ਗਈ ਸੀ। ਉਹ ਸੋਚਣ ਲੱਗੀ, ਕਿਹੋ ਜਿਹੀ ਔਰਤ ਹੈ ਇਹ, ਜਦੋਂ ਵੀ ਮੈਂ ਬਾਹਰ ਜਾਣ ਵਾਲੀ ਹੁੰਦੀ ਹਾਂ, ਉਦੋਂ ਹੀ ਬਿਮਾਰੀ ਦਾ ਬਹਾਨਾ ਬਣਾਉਣ ਲੱਗਦੀ ਹੈ। ਕਾੜ੍ਹਾ ਉੱਥੇ ਹੀ ਮੇਜ਼ ਤੇ ਪਟਕ ਕੇ ਉਹ ਮੁੜ ਰਸੋਈ ਵਿੱਚ ਜੁਟ ਗਈ, ਕਿਉਂਕਿ ਉਸਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਥੋੜ੍ਹੀ ਦੇਰ ਵਿੱਚ ਉਸਦਾ ਪਤੀ ਖਾਣਾ ਬਣਾਉਣ ਲਈ ਵੀ ਕਹੇਗਾ। ਅੱਜ ਕਈ ਮਹੀਨਿਆਂ ਬਾਅਦ ਉਹ ਬਾਹਰ ਘੁੰਮਣ ਲਈ ਤਿਆਰ ਹੋਈ ਸੀ। ਡਿਨਰ ਵੀ ਬਾਹਰ ਕਰਨ ਦਾ ਪ੍ਰੋਗਰਾਮ ਸੀ ਅਤੇ ਸੱਸ ਲਈ ਖਾਣਾ ਪੈਕ ਕਰਵਾ ਕੇ ਲਿਆਉਣਾ ਤੈਅ ਸੀ। ਪਰ ਸੱਸ ਨੇ ਸਾਰੇ ਪ੍ਰੋਗਰਾਮ ਤੇ ਪਾਣੀ ਫੇਰ ਦਿੱਤਾ ਸੀ। ਜਿਵੇਂ ਹੀ ਸਰੋਜ ਅਤੇ ਪ੍ਰਕਾਸ਼ ਤਿਆਰ ਹੋ ਕੇ ਬਾਹਰ ਜਾਣ ਲੱਗੇ, ਪ੍ਰਕਾਸ਼ ਦੀ ਨਜ਼ਰ ਮਾਂ ਤੇ ਪਈ। ਉਨ੍ਹਾਂ ਨੇ ਆਪਣੇ ਸਿਰ ਤੇ ਰੁਮਾਲ ਕੱਸ ਕੇ ਬੰਨ੍ਹਿਆ ਹੋਇਆ ਸੀ। ਪ੍ਰਕਾਸ਼ ਹੈਰਾਨੀ ਨਾਲ ਬੋਲਿਆ, "ਮਾਂ, ਕੀ ਤੁਹਾਡੇ ਸਿਰ ਵਿੱਚ ਦਰਦ ਹੋ ਰਿਹਾ ਹੈ?" ਉਹ ਬੋਲੀ, "ਹਾਂ ਬੇਟਾ, ਪਤਾ ਨਹੀਂ ਕਿਉਂ ਸ਼ਾਮ ਤੋਂ ਹੀ ਦਰਦ ਵੱਧਦਾ ਜਾ ਰਿਹਾ ਹੈ।" ਪ੍ਰਕਾਸ਼ ਨੇ ਕਿਹਾ, "ਤਾਂ ਚਲੋ ਮਾਂ, ਮੈਂ ਤੁਹਾਡੇ ਸਿਰ ਦੀ ਮਾਲਿਸ਼ ਕਰ ਦਿੰਦਾ ਹਾਂ।" ਉਸਦੀ ਮਾਂ ਬੋਲੀ, "ਬੇਟਾ, ਪਰ ਤੂੰ ਤਾਂ ਘੁੰਮਣ ਜਾ ਰਿਹਾ ਹੈਂ ਨਾ? ਤੂੰ ਲੈ ਜਾ ਬਹੂ ਨੂੰ। ਇੰਨੇ ਦਿਨਾਂ ਤੋਂ ਬਾਹਰ ਨਹੀਂ ਗਈ।" ਸਰੋਜ ਬਾਹਰ ਵੱਲ ਨਿਕਲਣ ਲੱਗੀ, ਉਦੋਂ ਪ੍ਰਕਾਸ਼ ਦੀ ਆਵਾਜ਼ ਸੁਣ ਕੇ ਉਸਦੇ ਕਦਮ ਰੁਕ ਗਏ। ਉਹ ਕਹਿ ਰਿਹਾ ਸੀ, "ਮਾਂ, ਤੁਹਾਡੀ ਤਬੀਅਤ ਠੀਕ ਨਹੀਂ ਹੈ ਅਤੇ ਮੈਂ ਬਾਹਰ ਜਾਵਾਂਗਾ? ਇਹ ਤੁਸੀਂ ਸੋਚਿਆ ਵੀ ਕਿਵੇਂ? ਹੁਣ ਚਲੋ, ਕਮਰੇ ਵਿੱਚ ਚੱਲ ਕੇ ਆਰਾਮ ਕਰੋ।" ਇੰਨਾ ਕਹਿ ਕੇ ਉਹ ਮਾਂ ਨੂੰ ਨਾਲ ਲੈ ਕੇ ਕਮਰੇ ਵਿੱਚ ਚਲਾ ਗਿਆ। ਇੱਧਰ ਸਰੋਜ ਦੇ ਸਾਰੇ ਅਰਮਾਨਾਂ ਤੇ ਪਾਣੀ ਫਿਰ ਗਿਆ। ਉਸਦਾ ਮਨ ਗੁੱਸੇ ਨਾਲ ਸੁਲਗ ਉੱਠਿਆ ਅਤੇ ਉਹ ਸੋਚਣ ਲੱਗੀ, ਮੰਮੀ ਜੀ ਇਹ ਸਭ ਜਾਣ-ਬੁੱਝ ਕੇ ਕਰਦੇ ਹੈ। ਜਦੋਂ ਵੀ ਮੈਂ ਕਿਤੇ ਬਾਹਰ ਜਾਣ ਦੀ ਤਿਆਰੀ ਕਰਦੀ ਹਾਂ, ਉਦੋਂ ਹੀ ਇਨ੍ਹਾਂ ਦੀ ਤਬੀਅਤ ਕਿਉਂ ਖ਼ਰਾਬ ਹੋ ਜਾਂਦੀ ਹੈ। ਰਹਿ-ਰਹਿ ਕੇ ਉਸਨੂੰ ਸੱਸ ਤੇ ਬਹੁਤ ਗੁੱਸਾ ਆਉਣ ਲੱਗਾ।
ਉਸ ਦੀਆਂ ਅੱਖਾਂ ਵਿੱਚ ਬੇਵੱਸੀ ਦੇ ਮਾਰੇ ਹੰਝੂ ਆਉਣ ਲੱਗੇ। ਇਸ ਤੋਂ ਪਹਿਲਾਂ ਵੀ ਇੱਕ ਦਿਨ ਉਹ ਮੂਵੀ ਜਾਣ ਦੀ ਤਿਆਰੀ ਕਰ ਰਹੀ ਸੀ, ਉਦੋਂ ਸੱਸ ਅਚਾਨਕ ਉਲਟੀਆਂ ਕਰਨ ਲੱਗੀ ਸੀ। ਕਿਸੇ ਨੇ ਦੇਖਿਆ ਤਾਂ ਨਹੀਂ ਸੀ ਕਿ ਉਹ ਸੱਚਮੁੱਚ ਉਲਟੀ ਕਰ ਰਹੀ ਸੀ ਜਾਂ ਨਹੀਂ, ਪਰ ਪ੍ਰਕਾਸ਼ ਨੇ ਤੁਰੰਤ ਪ੍ਰੋਗਰਾਮ ਕੈਂਸਲ ਕਰ ਦਿੱਤਾ ਸੀ। ਹੁਣ ਵਾਰ-ਵਾਰ ਅਜਿਹਾ ਹੋਣ ਨਾਲ ਸਰੋਜ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਉਸ ਦੀ ਸੱਸ ਬਿਮਾਰੀ ਦਾ ਨਾਟਕ ਕਰਦੀ ਹੈ। ਡਿਨਰ ਵਿੱਚ ਉਸ ਨੇ ਲੌਕੀ ਦੀ ਸਬਜ਼ੀ, ਮੂੰਗੀ ਦੀ ਦਾਲ ਅਤੇ ਰੋਟੀ ਬਣਾਈ ਸੀ। ਡਿਨਰ ਕਰਨ ਤੋਂ ਬਾਅਦ ਪ੍ਰਕਾਸ਼ ਕਾਫ਼ੀ ਦੇਰ ਤੱਕ ਮਾਂ ਦੇ ਕਮਰੇ ਵਿੱਚ ਉਨ੍ਹਾਂ ਦੀ ਦੇਖਭਾਲ ਕਰਦਾ ਰਿਹਾ। ਦੇਰ ਰਾਤ ਗਏ ਜਦੋਂ ਉਹ ਕਮਰੇ ਵਿੱਚ ਆਇਆ ਤਾਂ ਸਰੋਜ ਬਹੁਤ ਗੁੱਸੇ ਹੋਈ। ਉਹ ਕਹਿਣ ਲੱਗੀ, "ਤੁਹਾਨੂੰ ਸਮਝ ਨਹੀਂ ਆਉਂਦਾ ਕੀ ਕਿ ਤੁਹਾਡੀ ਮਾਂ ਬਿਮਾਰੀ ਦਾ ਨਾਟਕ ਕਰਦੀ ਹੈ?" ਇਹ ਸੁਣ ਕੇ ਪ੍ਰਕਾਸ਼ ਹੈਰਾਨ ਰਹਿ ਗਿਆ। ਉਹ ਬੋਲਿਆ, "ਇਹ ਤੂੰ ਕੀ ਕਹਿੰਦੀ ਪਈ ਹੈਂ? ਮੰਮੀ ਅਜਿਹੀ ਨਹੀਂ ਹੈ। ਉਨ੍ਹਾਂ ਦੀ ਤਬੀਅਤ ਸੱਚਮੁੱਚ ਖ਼ਰਾਬ ਹੁੰਦੀ ਹੈ। ਜੇ ਤੁਹਾਡੀ ਤਬੀਅਤ ਖ਼ਰਾਬ ਹੁੰਦੀ ਤਾਂ ਮੈਂ ਤੁਹਾਡਾ ਵੀ ਇਸੇ ਤਰ੍ਹਾਂ ਖ਼ਿਆਲ ਰੱਖਦਾ। ਮਾਂ ਬਾਰੇ ਅਜਿਹਾ ਗ਼ਲਤ ਨਾ ਸੋਚ।" ਸਰੋਜ ਬੁੜਬੁੜਾਉਂਦੀ ਹੋਈ ਬੋਲੀ, "ਉਹ ਤਾਂ ਅਜਿਹੀਆਂ ਗੱਲਾਂ ਕਰਨਗੇ ਹੀ, ਉਨ੍ਹਾਂ ਦੀ ਯੋਜਨਾ ਸਫਲ ਜੋ ਹੋ ਗਈ। ਤੁਸੀਂ ਇੰਨੇ ਸਿੱਧੇ-ਸਾਦੇ ਹੋ ਕਿ ਤੁਹਾਨੂੰ ਉਨ੍ਹਾਂ ਦੀ ਚਾਲ ਸਮਝ ਨਹੀਂ ਆਉਂਦੀ।" ਪ੍ਰਕਾਸ਼ ਗੁੱਸੇ ਨਾਲ ਭੜਕ ਉੱਠਿਆ ਤੇ ਕਹਿਣ ਲੱਗਾ, "ਮੇਰੀ ਮਾਂ ਬਾਰੇ ਇੱਕ ਸ਼ਬਦ ਵੀ ਗ਼ਲਤ ਨਾ ਕਹਿ। ਮੇਰੀ ਮਾਂ ਬਹੁਤ ਚੰਗੀ ਹੈ। ਉਹ ਹਮੇਸ਼ਾ ਸਾਨੂੰ ਖੁਸ਼ ਦੇਖਣਾ ਚਾਹੁੰਦੀ ਹੈ, ਪਰ ਤਬੀਅਤ ਉਨ੍ਹਾਂ ਦਾ ਸਾਥ ਨਹੀਂ ਦਿੰਦੀ। ਮੈਂ ਆਪਣੀ ਬਿਮਾਰ ਮਾਂ ਨੂੰ ਛੱਡ ਕੇ ਤੇਰੇ ਨਾਲ ਘੁੰਮਣ ਨਹੀਂ ਜਾ ਸਕਦਾ।" ਇੰਨਾ ਕਹਿ ਕੇ ਉਹ ਸਿਰਹਾਣਾ ਚੁੱਕ ਕੇ ਹਾਲ ਵਿੱਚ ਚਲਾ ਗਿਆ। ਪਤੀ ਦੇ ਇਸ ਵਿਵਹਾਰ ਨਾਲ ਸਰੋਜ ਦਾ ਮਨ ਹੋਰ ਵੀ ਦੁਖੀ ਹੋ ਗਿਆ। ਉਸ ਨੂੰ ਆਪਣੀ ਸੱਸ 'ਤੇ ਹੋਰ ਜ਼ਿਆਦਾ ਗੁੱਸਾ ਆਉਣ ਲੱਗਾ ਕਿ ਉਨ੍ਹਾਂ ਦੀ ਵਜ੍ਹਾ ਨਾਲ ਹੀ ਪਤੀ ਉਸ ਨੂੰ ਇਹ ਸਭ ਸੁਣਾ ਰਿਹਾ ਹੈ। ਉਹ ਸੋਚ ਰਹੀ ਸੀ ਕਿ ਸੱਸ ਦੀ ਸੱਚਾਈ ਪਤੀ ਦੇ ਸਾਹਮਣੇ ਲਿਆ ਕੇ ਹੀ ਰਹੇਗੀ। ਉਸ ਦੀਆਂ ਅੱਖਾਂ ਵਿੱਚੋਂ ਝਰ-ਝਰ ਹੰਝੂ ਵਹਿਣ ਲੱਗੇ। ਉਹ ਦੇਰ ਰਾਤ ਤੱਕ ਰੋਂਦੀ ਰਹੀ ਅਤੇ ਸੱਸ ਦੀ ਸੱਚਾਈ ਸਾਹਮਣੇ ਲਿਆਉਣ ਦੀ ਤਰਕੀਬ ਸੋਚਦੀ ਰਹੀ। ਅਗਲੀ ਸਵੇਰ ਪ੍ਰਕਾਸ਼ ਨਾਰਾਜ਼ ਹੀ ਸੀ। ਉਹ ਬਿਨਾਂ ਟਿਫ਼ਨ ਲਏ ਆਪਣੇ ਆਫ਼ਿਸ ਚੱਲ ਗਿਆ। ਸਰੋਜ ਦੀ ਸੱਸ ਮੰਦਰ ਵਿੱਚ ਬੈਠ ਕੇ ਪੂਜਾ ਕਰ ਰਹੀ ਸੀ। ਸਰੋਜ ਸੋਚਣ ਲੱਗੀ, ਕੱਲ੍ਹ ਸ਼ਾਮ ਤਾਂ ਇਹਨਾਂ ਦੀ ਤਬੀਅਤ ਕਿੰਨੀ ਖ਼ਰਾਬ ਸੀ ਅਤੇ ਹੁਣ ਦੇਖੋ ਆਰਾਮ ਨਾਲ ਪੂਜਾ ਕਰ ਰਹੇ ਹਨ। ਇਹਨਾਂ ਦੀ ਤਬੀਅਤ ਨੂੰ ਕੁਝ ਨਹੀਂ ਹੋਇਆ। ਸੱਚਮੁੱਚ ਇਹ ਨੌਟੰਕੀ ਕਰਦੇ ਹਨ। ਥੋੜ੍ਹੀ ਦੇਰ ਬਾਅਦ ਉਸਦੀ ਸੱਸ ਪੂਜਾ ਕਰਕੇ ਆਈ ਅਤੇ ਬੋਲੀ, "ਬਹੂ, ਮੇਰਾ ਨਾਸ਼ਤਾ ਦੇ ਦੇ।" ਸਰੋਜ ਬੋਲੀ, "ਮੰਮੀ ਜੀ, ਤੁਹਾਨੂੰ ਇੱਕ ਗੱਲ ਕਹਾਂ? ਤੁਹਾਡੀ ਤਬੀਅਤ ਆਏ ਦਿਨ ਖ਼ਰਾਬ ਹੋ ਜਾਂਦੀ ਹੈ। ਚਲੋ ਨਾ ਅਸੀਂ ਡਾਕਟਰ ਕੋਲ ਚੱਲੀਏ ਅਤੇ ਤੁਹਾਡਾ ਪੂਰਾ ਚੈੱਕਅਪ ਕਰਵਾ ਲਈਏ। ਇਹ ਆਖ਼ਿਰ ਵਾਰ-ਵਾਰ ਤੁਹਾਡੀ ਤਬੀਅਤ ਕਿਉਂ ਖ਼ਰਾਬ ਹੋ ਰਹੀ ਹੈ?" ਇਹ ਸੁਣਦੇ ਹੀ ਉਸਦੀ ਸੱਸ ਦਾ ਚਿਹਰਾ ਉਤਰ ਗਿਆ। ਉਹ ਘਬਰਾਈ ਹੋਈ ਆਵਾਜ਼ ਵਿੱਚ ਬੋਲੀ, "ਨਹੀਂ-ਨਹੀਂ ਬਹੂ, ਡਾਕਟਰ ਕੋਲ ਜਾਣ ਦੀ ਕੀ ਲੋੜ ਹੈ। ਤਬੀਅਤ ਵਿੱਚ ਥੋੜ੍ਹਾ ਬਹੁਤ ਉਤਾਰ-ਚੜ੍ਹਾਅ ਤਾਂ ਚੱਲਦਾ ਹੀ ਰਹਿੰਦਾ ਹੈ। ਮੈਂ ਦਵਾਈ ਲੈ ਲੈਂਦੀ ਹਾਂ ਤਾਂ ਠੀਕ ਹੋ ਜਾਂਦੀ ਹਾਂ। ਡਾਕਟਰ ਕੋਲ ਜਾ ਕੇ ਫਾਲਤੂ ਦੇ ਪੈਸੇ ਕਿਉਂ ਬਰਬਾਦ ਕਰਨੇ?" ਇੰਨਾ ਕਹਿ ਕੇ ਉਹ ਤੇਜ਼ੀ ਨਾਲ ਆਪਣੇ ਕਮਰੇ ਵਿੱਚ ਚੱਲ ਗਈ। ਹੁਣ ਤਾਂ ਸਰੋਜ ਨੂੰ ਪੱਕਾ ਯਕੀਨ ਹੋ ਗਿਆ ਕਿ ਸੱਸ ਬਿਮਾਰੀ ਦਾ ਬਹਾਨਾ ਕਰਦੀ ਹੈ, ਇਸ ਕਰਕੇ ਹੀ ਡਾਕਟਰ ਕੋਲ ਜਾਣ ਦੇ ਨਾਂ ਤੇ ਡਰ ਰਹੀ ਸੀ। ਉਸ ਨੂੰ ਬਹੁਤ ਗੁੱਸਾ ਆਇਆ ਅਤੇ ਉਸ ਨੇ ਮਨ ਹੀ ਮਨ ਠਾਣ ਲਈ ਕਿ ਅੱਜ ਸ਼ਾਮ ਨੂੰ ਉਹ ਆਪਣੇ ਪਤੀ ਤੇ ਦਬਾਅ ਪਾਏਗੀ ਕਿ ਉਹ ਮੰਮੀ ਜੀ ਨੂੰ ਲੈ ਕੇ ਡਾਕਟਰ ਕੋਲ ਚੱਲਣ, ਉਦੋਂ ਸੱਸ ਦੀ ਅਸਲੀਅਤ ਉਸ ਦੇ ਸਾਹਮਣੇ ਵੀ ਆ ਜਾਵੇਗੀ। ਇਹ ਸੋਚ ਕੇ ਉਹ ਰਸੋਈ ਵਿੱਚ ਗਈ ਅਤੇ ਬਾਕੀ ਦੇ ਕੰਮ ਨਿਪਟਾਉਣ ਲੱਗੀ। ਉਸ ਦੇ ਮਨ ਵਿੱਚ ਇਹੀ ਚੱਲ ਰਿਹਾ ਸੀ ਕਿ ਕਿਸੇ ਤਰ੍ਹਾਂ ਸੱਸ ਨੂੰ ਡਾਕਟਰ ਕੋਲ ਲੈ ਜਾਏ ਅਤੇ ਸਾਰੇ ਟੈਸਟ ਕਰਵਾ ਲਵੇ, ਉਦੋਂ ਇਹ ਸੱਚਾਈ ਸਾਹਮਣੇ ਆ ਸਕਦੀ ਹੈ ਕਿ ਉਹ ਬਿਮਾਰੀ ਦਾ ਬਹਾਨਾ ਬਣਾਉਂਦੀ ਹੈ ਜਾਂ ਨਹੀਂ। ਦੁਪਹਿਰ ਦੇ ਖਾਣੇ ਤੋਂ ਬਾਅਦ ਉਸਦੀ ਸੱਸ ਗੁਆਂਢੀਆਂ ਦੇ ਘਰ ਆਪਣੀ ਸਹੇਲੀ ਕੋਲ ਗਈ ਹੋਈ ਸੀ। ਸਰੋਜ ਉਹਨਾਂ ਦੇ ਕਮਰੇ ਦੀ ਸਫ਼ਾਈ ਕਰ ਰਹੀ ਸੀ। ਉਦੋਂ ਅਚਾਨਕ ਉਸ ਨੂੰ ਅਲਮਾਰੀ ਦੇ ਉੱਤੇ ਡਾਕਟਰ ਦੀ ਇੱਕ ਫਾਈਲ ਦਿਖਾਈ ਦਿੱਤੀ। ਉਹ ਸੋਚਣ ਲੱਗੀ, ਇਹ ਫਾਈਲ ਕਿਸ ਦੀ ਹੈ? ਜੇ ਸੱਸ ਨੇ ਜਾ ਕੇ ਆਪਣੀ ਰਿਪੋਰਟ ਕਰਵਾਈ ਹੋਵੇਗੀ ਤਾਂ ਰਿਪੋਰਟ ਤਾਂ ਨਾਰਮਲ ਹੀ ਹੋਵੇਗੀ। ਉਸ ਦੀਆਂ ਅੱਖਾਂ ਖੁਸ਼ੀ ਦੇ ਮਾਰੇ ਚਮਕਣ ਲੱਗੀਆਂ ਅਤੇ ਉਹ ਮਨ ਹੀ ਮਨ ਬੋਲੀ, "ਮੰਮੀ ਜੀ ਸਾਡੇ ਪਿੱਛੇ-ਪਿੱਛੇ ਖੁਦ ਡਾਕਟਰ ਕੋਲ ਜਾ ਕੇ ਚੈੱਕਅਪ ਕਰਵਾਉਂਦੇ ਹਨ ਅਤੇ ਸਾਡੇ ਸਾਹਮਣੇ ਬਿਮਾਰੀ ਦਾ ਨਾਟਕ ਕਰਦੇ ਹਨ।" ਉਤਸੁਕਤਾ ਵਿੱਚ ਸਟੂਲ ਤੇ ਚੜ੍ਹ ਕੇ ਉਸਨੇ ਫਾਈਲ ਉਤਾਰੀ, ਪਰ ਰਿਪੋਰਟ ਪੜ੍ਹਦੇ ਹੀ ਉਸਦੇ ਹੋਸ਼ ਉੱਡ ਗਏ। ਸੱਸ ਨੂੰ ਦਿਲ ਵਿੱਚ ਥੋੜ੍ਹੀ ਸਮੱਸਿਆ ਸੀ ਅਤੇ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਸੀ। ਇਹ ਸਭ ਦੇਖ ਕੇ ਉਹ ਹੈਰਾਨ ਰਹਿ ਗਈ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਆਉਣ ਲੱਗੇ। ਉਹ ਸੋਚਣ ਲੱਗੀ, ਮੈਂ ਤਾਂ ਹਮੇਸ਼ਾ ਸਮਝਦੀ ਸੀ ਕਿ ਮੰਮੀ ਜੀ ਬਿਮਾਰੀ ਦਾ ਬਹਾਨਾ ਬਣਾਉਂਦੇ ਹਨ, ਪਰ ਇਹ ਤਾਂ ਸੱਚਮੁੱਚ ਹੀ ਬਿਮਾਰ ਹਨ। ਉਹਨਾਂ ਨੇ ਸਾਨੂੰ ਕੁਝ ਕਿਉਂ ਨਾ ਦੱਸਿਆ? ਹੁਣ ਉਸ ਤੋਂ ਰਿਹਾ ਨਹੀਂ ਗਿਆ। ਉਸ ਨੇ ਤੁਰੰਤ ਹੀ ਆਪਣਾ ਫੋਨ ਚੁੱਕਿਆ ਅਤੇ ਸੱਸ ਨੂੰ ਫੋਨ ਲਗਾਇਆ ਅਤੇ ਕਿਹਾ, "ਮੰਮੀ ਜੀ, ਤੁਸੀਂ ਤੁਰੰਤ ਘਰ ਆ ਜਾਓ, ਮੈਨੂੰ ਤੁਹਾਡੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ।" ਉਸਦੀ ਸੱਸ ਹੈਰਾਨ ਰਹਿ ਗਈ ਕਿ ਬਹੂ ਅਜਿਹਾ ਕਿਉਂ ਬੋਲ ਰਹੀ ਹੈ। ਗੁਆਂਢੀਆਂ ਦੇ ਘਰੋਂ ਵਾਪਸ ਆਉਂਦੇ ਹੀ ਉਹਨਾਂ ਨੇ ਦੇਖਿਆ ਕਿ ਸਰੋਜ ਦੀਆਂ ਅੱਖਾਂ ਵਿੱਚ ਹੰਝੂ ਭਰੇ ਹੋਏ ਸੀ। ਉਹ ਘਬਰਾ ਕੇ ਬੋਲੀ, "ਕੀ ਹੋਇਆ ਬਹੂ, ਸਭ ਠੀਕ ਤਾਂ ਹੈ ਨਾ? ਤੂੰ ਰੋ ਕਿਉਂ ਰਹੀ ਹੈਂ?" ਸਰੋਜ ਦੌੜ ਕੇ ਆਪਣੇ ਸੱਸ ਦੇ ਗਲੇ ਲੱਗ ਗਈ ਅਤੇ ਭਰੇ ਗਲੇ ਨਾਲ ਕਹਿਣ ਲੱਗੀ, "ਮੰਮੀ ਜੀ, ਤੁਸੀਂ ਅਜਿਹਾ ਕਿਉਂ ਕੀਤਾ? ਤੁਸੀਂ ਸਾਡੇ ਤੋਂ ਕਿਉਂ ਲੁਕਾਇਆ ਕਿ ਤੁਹਾਡੀ ਤਬੀਅਤ ਖ਼ਰਾਬ ਹੈ?
ਉਹ ਬੋਲੀ, "ਮੈਨੂੰ ਕੀ ਹੋਇਆ ਹੈ ਬਹੂ, ਕੱਲ੍ਹ ਸਿਰ ਵਿੱਚ ਥੋੜ੍ਹਾ ਦਰਦ ਹੋ ਰਿਹਾ ਸੀ। ਤੁਸੀਂ ਦੋਨਾਂ ਨੇ ਮੇਰੀ ਇੰਨੀ ਦੇਖਭਾਲ ਕੀਤੀ ਤਾਂ ਠੀਕ ਹੋ ਗਿਆ। ਇੰਨੀ ਜਿਹੀ ਗੱਲ ਲਈ ਤੂੰ ਇੰਨਾ ਕਿਉਂ ਰੋ ਰਹੀ ਹੈਂ?" ਤਾਂ ਸਰੋਜ ਨੇ ਉਹ ਫਾਈਲ ਉਹਨਾਂ ਵੱਲ ਵਧਾਉਂਦੇ ਹੋਏ ਕਿਹਾ, "ਮੰਮੀ ਜੀ, ਮੈਂ ਤੁਹਾਡੀ ਫਾਈਲ ਦੇਖੀ, ਤੁਸੀਂ ਡਾਕਟਰ ਕੋਲ ਕਦੋਂ ਗਏ ਸੀ ਅਤੇ ਤੁਹਾਡਾ ਇਲਾਜ ਵੀ ਚੱਲ ਰਿਹਾ ਹੈ। ਤੁਸੀਂ ਸਾਨੂੰ ਕਿਸੇ ਨੂੰ ਕਿਉਂ ਨਹੀਂ ਦੱਸਿਆ?" ਹੁਣ ਉਸਦੀ ਸੱਸ ਨਜ਼ਰਾਂ ਚੁਰਾਉਂਦੇ ਹੋਏ ਬੋਲੀ, "ਬਹੂ, ਡਾਕਟਰ ਨੇ ਕਿਹਾ ਸੀ ਕਿ ਦਵਾਈਆਂ ਨਾਲ ਮੈਂ ਜਲਦੀ ਹੀ ਠੀਕ ਹੋ ਜਾਵਾਂਗੀ ਅਤੇ ਘਬਰਾਉਣ ਵਾਲੀ ਕੋਈ ਖਾਸ ਗੱਲ ਨਹੀਂ ਹੈ। ਪਰ ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਤੈਨੂੰ ਤਾਂ ਪਤਾ ਹੀ ਹੈ ਕਿ ਪ੍ਰਕਾਸ਼ ਮੇਰੀ ਕਿੰਨੀ ਚਿੰਤਾ ਕਰਦਾ ਹੈ। ਮੇਰੇ ਛੋਟੇ ਜਿਹੇ ਸਿਰ ਦਰਦ ਵਿੱਚ ਵੀ ਕਿੰਨਾ ਪਰੇਸ਼ਾਨ ਹੋ ਜਾਂਦਾ ਹੈ। ਜੇ ਉਸਨੂੰ ਇਹ ਗੱਲ ਪਤਾ ਲੱਗਦੀ ਤਾਂ ਉਸਦੇ ਦਿਲ 'ਤੇ ਕੀ ਬੀਤਦੀ। ਕਿਤੇ ਉਹ ਬਿਮਾਰ ਨਾ ਪੈ ਜਾਵੇ, ਇਸੇ ਡਰ ਨਾਲ ਮੈਂ ਤੁਹਾਨੂੰ ਕੁਝ ਨਹੀਂ ਦੱਸਿਆ।" ਇਹ ਸਭ ਕਹਿੰਦੇ-ਕਹਿੰਦੇ ਉਹਨਾਂ ਦਾ ਗਲਾ ਰੁੱਧ ਗਿਆ। ਸਰੋਜ ਨੂੰ ਬਹੁਤ ਪਛਤਾਵਾ ਹੋ ਰਿਹਾ ਸੀ ਕਿ ਉਸਨੇ ਸੱਸ ਦੀ ਬਿਮਾਰੀ ਨੂੰ ਨਾਟਕ ਸਮਝਿਆ। ਜਦ ਕਿ ਸੱਸ ਤਾਂ ਬੇਟੇ ਬਹੂ ਨੂੰ ਚਿੰਤਾ ਤੋਂ ਬਚਾਉਣ ਲਈ ਇੰਨੀ ਵੱਡੀ ਬਿਮਾਰੀ ਦੀ ਗੱਲ ਵੀ ਲੁਕਾ ਗਈ ਸੀ। ਉਸਨੇ ਸੱਸ ਨੂੰ ਗਲੇ ਨਾਲ ਲਗਾ ਕੇ ਕਿਹਾ, "ਮੰਮੀ ਜੀ, ਅਜਿਹਾ ਨਾ ਸੋਚੋ, ਅਸੀਂ ਸਭ ਮਿਲ ਕੇ ਤੁਹਾਡਾ ਖਿਆਲ ਰੱਖਾਂਗੇ, ਤੁਹਾਨੂੰ ਕੁਝ ਨਹੀਂ ਹੋਣ ਦੇਵਾਂਗੇ। ਘੱਟੋ-ਘੱਟ ਤੁਹਾਨੂੰ ਇਹ ਸਭ ਦੱਸਣਾ ਚਾਹੀਦਾ ਸੀ ਤਾਂ ਕਿ ਅਸੀਂ ਤੁਹਾਡਾ ਹੋਰ ਵੀ ਵਧੀਆ ਖਿਆਲ ਰੱਖ ਸਕੀਏ।" ਸ਼ਾਮ ਨੂੰ ਜਦੋਂ ਪ੍ਰਕਾਸ਼ ਘਰ ਆਇਆ ਤਾਂ ਸਰੋਜ ਨੇ ਉਸਨੂੰ ਸਭ ਕੁਝ ਦੱਸਿਆ। ਉਹ ਘਬਰਾ ਗਿਆ ਤਾਂ ਸਰੋਜ ਬੋਲੀ, "ਤੁਸੀਂ ਘਬਰਾਓ ਨਾ, ਮੈਂ ਮੰਮੀ ਜੀ ਦਾ ਚੰਗੀ ਤਰ੍ਹਾਂ ਖਿਆਲ ਰੱਖਾਂਗੀ। ਅਸੀਂ ਮਿਲ ਕੇ ਇਹਨਾਂ ਦੀ ਇੰਨੀ ਸੇਵਾ ਕਰਾਂਗੇ ਕਿ ਇਹ ਜਲਦੀ ਪੂਰੀ ਤਰ੍ਹਾਂ ਠੀਕ ਹੋ ਜਾਣਗੇ।" ਆਕਾਸ਼ ਤਾਂ ਪਰੇਸ਼ਾਨ ਸੀ, ਪਰ ਪਤਨੀ ਅਤੇ ਮਾਂ ਨੇ ਉਸਨੂੰ ਸਮਝਾਇਆ ਤਾਂ ਉਸਦੀ ਹਿੰਮਤ ਬੱਝੀ। ਫਿਰ ਉਹ ਮਾਂ ਨਾਲ ਡਾਕਟਰ ਕੋਲ ਗਿਆ। ਡਾਕਟਰ ਨੇ ਵੀ ਸਮਝਾਇਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਸਥਿਤੀ ਹੁਣ ਕੰਟਰੋਲ ਵਿੱਚ ਹੈ, ਬਸ ਦਵਾਈਆਂ ਸਮੇਂ ਸਿਰ ਲੈਣੀਆਂ ਹਨ, ਖਾਣ-ਪੀਣ ਦਾ ਖਿਆਲ ਰੱਖਣਾ ਹੈ ਅਤੇ ਥੋੜ੍ਹੀ ਫਿਜ਼ੀਕਲ ਐਕਟੀਵਿਟੀ ਵਧਾਉਣੀ ਹੈ। ਹੁਣ ਸਭ ਮਿਲ ਕੇ ਮਾਂ ਦਾ ਖਿਆਲ ਰੱਖਣ ਲੱਗੇ। ਹੌਲੀ-ਹੌਲੀ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋਣ ਲੱਗਾ ਅਤੇ ਡਾਕਟਰ ਵੀ ਰਿਪੋਰਟ ਦੇਖ ਕੇ ਖੁਸ਼ ਹੋ ਗਏ। ਇੱਧਰ ਸਰੋਜ ਨੂੰ ਵੀ ਸਕੂਨ ਮਹਿਸੂਸ ਹੋਇਆ, ਨਹੀਂ ਤਾਂ ਸੱਸ 'ਤੇ ਸ਼ੱਕ ਕਰਨ ਤੋਂ ਬਾਅਦ ਜਦੋਂ ਉਸਨੂੰ ਸੱਚਾਈ ਦਾ ਪਤਾ ਲੱਗਾ ਸੀ ਤਾਂ ਸ਼ਰਮਿੰਦਗੀ ਦੇ ਮਾਰੇ ਉਹ ਖੁਦ ਨਾਲ ਵੀ ਨਜ਼ਰਾਂ ਨਹੀਂ ਮਿਲਾ ਪਾ ਰਹੀ ਸੀ। ਦੋਸਤੋ, ਕਈ ਵਾਰ ਸਾਨੂੰ ਆਪਣੇ ਹੀ ਘਰ ਵਾਲਿਆਂ 'ਤੇ ਸ਼ੱਕ ਹੋ ਜਾਂਦਾ ਹੈ, ਪਰ ਸੱਚ ਬਹੁਤ ਵੱਖਰਾ ਹੁੰਦਾ ਹੈ। ਸਰੋਜ ਨੂੰ ਆਪਣੀ ਸੱਸ 'ਤੇ ਬਿਮਾਰੀ ਦਾ ਬਹਾਨਾ ਬਣਾਉਣ ਦਾ ਭਰਮ ਸੀ, ਜਦਕਿ ਸੱਸ ਤਾਂ ਆਪਣੇ ਬੇਟੇ ਬਹੂ ਨੂੰ ਚਿੰਤਾ ਤੋਂ ਬਚਾਉਣ ਲਈ ਆਪਣੀ ਤਕਲੀਫ਼ ਲੁਕਾ ਰਹੀ ਸੀ। ਰਿਸ਼ਤਿਆਂ ਵਿੱਚ ਵਿਸ਼ਵਾਸ ਅਤੇ ਸਨਮਾਨ ਬਹੁਤ ਜ਼ਰੂਰੀ ਹੁੰਦਾ ਹੈ। ਜਦੋਂ ਪਰਿਵਾਰ ਮਿਲ ਕੇ ਇੱਕ ਦੂਜੇ ਦਾ ਸਹਾਰਾ ਬਣਦਾ ਹੈ ਤਾਂ ਵੱਡੀ ਤੋਂ ਵੱਡੀ ਮੁਸ਼ਕਲ ਵੀ ਆਸਾਨ ਹੋ ਜਾਂਦੀ ਹੈ।
ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।